ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਜੀ ਦੀ ਵਾਰ ਦੇ ਸ਼ਲੋਕ ਪੌੜੀਆਂ ਚੱਲ ਰਹੇ ਹਨ। ਆਸਾ ਜੀ ਦੇ ਦਸ ਸ਼ਲੋਕ ਸੰਪੂਰਨ ਹੋਏ ਸੀ। ਜੋ ਅਗਲਾ ਗਿਆਰ੍ਹਵਾਂ ਸ਼ਲੋਕ ਸਤਿਗੁਰੂ ਜੀ ਦਾ ਆਰੰਭ ਹੋਇਆ ਸੀ, ਜਿਸ ਦਾ ਅਖੀਰਲਾ ਬੰਦ ਤੀਜਾ ਬੰਦ ਸ਼ਲੋਕ ਦਾ ਆਰੰਭ ਹੁੰਦਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਆਓ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਮਹੱਲਾ ਪਹਿਲਾ। ਵਦੀ ਸੋ ਵਜਗ ਨਾਨਕਾ, ਸੱਚਾ ਵੇਖੈ ਸੋਇ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ, ਜਿਨ ਕੀ ਲਿਖੈ ਪਤ ਪਵੈ ਚੰਗੇ ਸੇਈ ਕੇ। ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਇਹ ਤੀਜੇ ਬੰਦ ਵਿੱਚ ਵੀ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾ ਰਹੇ ਹਨ। ਇਹ ਬਚਨ ਕਰਦੇ ਹਨ ਪਾਤਸ਼ਾਹ ਜੀ, ਵੱਦੀ ਸੋ ਵਜਗ ਨਾਨਕਾ, ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਉਹ ਪਰਮਾਤਮਾ ਜੋ ਕੁਝ ਕਰਦਾ ਹੈ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੁੰਦਾ, ਉਹਦੀ ਵਿਧੀ ਵਿਧਾਨ ਜੋ ਵੀ ਹੁਕਮ ਹੈ ਪਰਮਾਤਮਾ ਦਾ ਉਹੀ ਵੱਜਦਾ ਹੈ। ਵਦੀ ਸੋ ਵਜਗ ਨਾਨਕਾ, ਉਹੀ ਗੱਲ ਜਿਹੜੀ ਹੈ ਖਰੀ ਹੁੰਦੀ ਹੈ ਜੋ ਪਰਮਾਤਮਾ ਕਰਦਾ ਹੈ। ਇਹ ਤਾਂ ਸਾਨੂੰ ਸੰਸਾਰੀ ਜੀਵਾਂ ਨੂੰ ਆ ਵੈਸੇ ਹਉਮੈ ਦੇ ਵਿੱਚ ਭੁਲੇਖਾ ਹੈ ਕਿ ਸਾਡਾ ਕਰਿਆ ਹੋ ਰਿਹਾ ਹੈ। ਅਸੀਂ ਜੋ ਕੁਛ ਆਪਣੇ ਫੁਰਨਿਆਂ ਨੂੰ ਬਣਾਉਂਦੇ ਹਾਂ ਮਨ ਦੇ ਵਿੱਚ, ਸਾਨੂੰ ਲੱਗਦਾ ਕਿ ਅੱਗੇ ਜ਼ਿੰਦਗੀ ਵਿੱਚ ਉਹੀ ਵਰਤੇਗਾ, ਸਾਡੀ ਮਰਜ਼ੀ ਚੱਲੇਗੀ। ਅਸੀਂ ਬਾਹਰ ਤੌਰ 'ਤੇ ਵੀ ਆਪਣੀ ਮਰਜ਼ੀ ਚਲਾਉਂਦੇ ਹਾਂ, ਤੇ ਅੰਦਰ ਦੇ ਤੌਰ ਤੇ ਵੀ ਮਰਜ਼ੀ ਚਾਹੁੰਦੇ ਹਾਂ ਕਿ ਸਾਡੀ ਮਰਜ਼ੀ ਚੱਲੇ, ਸਾਡੇ ਹੁਕਮ ਦੇ ਵਿੱਚ ਹੀ, ਸਾਡੇ ਮੁਤਾਬਕ ਹੀ ਸਾਰਾ ਕੁਝ ਹੋਏ ਜ਼ਿੰਦਗੀ ਵਿੱਚ। ਪਿਆਰੇ, ਪਰ ਇਹ ਝੂਠ ਹੈ। ਜੋ ਅਸੀਂ ਆਪਣੇ ਦਿਮਾਗ ਦੇ ਵਿੱਚ, ਮੈਮਰੀ ਦੇ ਵਿੱਚ ਜੋ ਕੁਛ ਬਣਾਉਂਦੇ ਹਾਂ ਅੱਗੇ ਜ਼ਿੰਦਗੀ ਵਿੱਚ, ਉਹ ਸੱਚ ਨਹੀਂ ਹੁੰਦਾ। ਜੋ ਪਰਮੇਸ਼ਰ ਹੈ, ਜੋ ਕੁਛ ਉਹਨੇ ਵਿਧਾਂਤ ਬਣਾਇਆ, ਜੋ ਸਾਡੇ ਲੇਖਾਂ ਦੇ ਵਿੱਚ ਜੋ ਕੁਝ ਲਿਖਿਆ ਹੈ, ਉਹ ਜੰਮਣ ਵੇਲੇ ਜਦੋਂ ਅਸੀਂ ਜੰਮਦੇ ਹਾਂ, ਸ੍ਰਿਸ਼ਟੀ 'ਤੇ ਆਉਂਦੇ ਹਾਂ ਪਿਆਰੇ, ਉਦੋਂ ਹੀ ਸਭ ਕੁਛ ਨਾਲ ਹੀ ਉਹ ਪਰਮਾਤਮਾ ਲਿਖ ਦਿੰਦਾ। ਜੋ ਜ਼ਿੰਦਗੀ ਦੇ ਵਿੱਚ ਅਸੀਂ ਭੋਗਣਾ ਹੁੰਦਾ, ਜੋ ਜ਼ਿੰਦਗੀ ਵਿੱਚ ਕਰਨਾ ਹੁੰਦਾ, ਉਹ ਸਾਰਾ ਕੁਝ ਵਿਧਾਨ ਤੋਂ ਪਰਮਾਤਮਾ ਨੇ ਪਹਿਲੋਂ ਹੀ ਬਣਾਇਆ ਹੁੰਦਾ ਹੈ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਵੱਜੀ ਸੋ ਵੱਜਗ ਨਾਨਕਾ, ਵਧੀ ਸੋ ਵੱਜਗ ਨਾਨਕਾ। ਉਹੀ ਮਹਾਰਾਜ ਜੀ ਕਹਿੰਦੇ ਹੁਕਮ ਵੱਜਦਾ ਹੈ, ਉਹੀ ਮਹਾਰਾਜ ਜੀ ਕਹਿੰਦੇ ਹੁਕਮ ਬੜਾ ਅਟਲ ਹੈ, ਜੋ ਪ੍ਰਮਾਤਮਾ ਨੇ ਕਹਿਤਾ ਉਹੀ ਵੱਜਣਾ। ਮਹਾਰਾਜ ਜੀ ਕਹਿੰਦੇ ਜੋ ਉਹਨੇ ਵਜਾਣਾ ਹੈ। ਜਿਵੇਂ ਜਿਵੇਂ ਹੁਕਮ ਤਿਵੇਂ ਤਿਵ ਕਾਰ, ਜਿਵੇਂ ਉਹਦਾ ਮਹਾਰਾਜ ਜੀ ਕਹਿੰਦੇ ਸਾਡੇ ਕਰਮਾਂ ਦਾ ਲੇਖ ਲਿਖਿਆ, ਉਹ ਕੁਝ ਹੀ ਸਾਡੇ ਨਾਲ ਵਾਪਰਨਾ, ਉਹੀ ਅਸੀਂ ਜ਼ਿੰਦਗੀ 'ਚ ਖੱਟਣਾ ਕਮਾਉਣਾ ਹੈ। ਇਸ ਕਰਕੇ ਜੋ ਉਹਦੇ ਬਚਨ ਹਨ, ਉਹਦੀ ਗੱਲ ਹੈ ਕਹੀ ਗਈ, ਉਹਦੀ ਮਹਾਰਾਜ ਦਾ ਹੁਕਮ ਹੈ, ਜੋ ਵਿਧੀ ਵਿਧਾਂਤ ਹੈ, ਉਹੀ ਮਹਾਰਾਜ ਜੀ ਕਹਿੰਦੇ ਜੱਗ ਵਿੱਚ, ਸ੍ਰਿਸ਼ਟੀ ਵਿੱਚ ਵੱਜਦਾ ਹੈ, ਉਹ ਉਹਨੂੰ ਕੋਈ ਰੋਕ ਨਹੀਂ ਸਕਦਾ। ਉਹ ਵਿਧੀ ਮਹਾਰਾਜ ਜੀ ਕਹਿੰਦੇ ਵਧੀ ਸੋ ਵੱਜਗ ਨਾਨਕਾ। ਮਹਾਰਾਜ ਜੀ ਕਹਿੰਦੇ ਨਾਨਕ, ਉਹ ਮਾਲਕ ਦਾ ਹੁਕਮ ਹੈ, ਜੋ ਉਹਨੇ ਲਿਖਤਾ, ਜੋ ਉਹਨੇ ਮੁਖ ਦੇ ਵਿੱਚੋਂ ਕਹਿਤਾ, ਉਹੀ ਵੱਜਣਾ ਹੈ, ਉਹਦੇ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਸੱਚਾ ਵੇਖੈ ਸੋਏ। ਇਉਂ ਸਾਰੇ ਜੀਵਾਂ ਨੂੰ, ਸੰਸਾਰ ਨੂੰ ਵੇਖ ਰਿਹਾ ਹੈ, ਸਾਰਿਆਂ ਨੂੰ ਦੇਖ ਕੇ ਸਾਰਿਆਂ ਦੀ ਉਹ ਮਹਾਰਾਜ ਜੀ ਕਹਿੰਦੇ ਕਾਰ ਉਹ ਪਰਮੇਸ਼ਰ ਹੀ ਕਰਦਾ। ਹਰ ਇੱਕ ਚੀਜ਼ ਨੂੰ, ਹਰ ਇੱਕ ਜੀਵ ਨੂੰ ਦੇਖਦਾ ਤੱਕਦਾ ਹੋਇਆ ਉਹ ਸਾਰਿਆਂ ਨੂੰ ਚਲਾ ਵੀ ਰਿਹਾ। ਸੰਸਾਰ ਦੀ ਕਾਰ ਨੂੰ, ਹੁਕਮ ਨੂੰ ਚਲਾਉਣ ਵਾਲਾ, ਵਜਾਉਣ ਵਾਲਾ ਉਹ ਮਾਲਕ ਹੀ ਹੈ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਮਹਾਰਾਜ ਜੀ ਕਹਿੰਦੇ ਭਾਈ ਜੀਵ ਤਾਂ ਬਹੁਤ ਛਾਲਾਂ ਮਾਰਦਾ, ਜੀਵ ਤਾਂ ਆਪੋ ਆਪਣੀ ਚਲਾਣਾ ਚਾਹੁੰਦਾ, ਪਰ ਮਾਲਕ ਦਾ ਹੁਕਮ ਚੱਲਦਾ। ਮਹਾਰਾਜ ਜੀ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅਸੀਂ ਤਾਂ ਮਨ ਦੀ ਮਰਜ਼ੀ ਕਰਨਾ ਚਾਹੁੰਦੇ ਸੀ, ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਕੀਤੀ, ਬੜੀ ਕਾਹਲੀ ਕੀਤੀ, ਬੜਾ ਕੁਝ ਕੀਤਾ, ਤੇ ਬੜਾ ਹੀ ਸੰਸਾਰ ਦੇ ਵਿੱਚ ਅਸੀਂ ਆਪਣੀ ਚਲਾਉਣ ਵਾਸਤੇ ਬੜਾ ਕੁਝ ਕਰਦੇ ਹਾਂ ਜ਼ਿੰਦਗੀ 'ਚ। ਭਾਵ ਛਾਲਾਂ ਤੋਂ ਭਾਵ ਕੀ ਆਪਣੀ ਮਨ ਦੀ ਮਰਜ਼ੀ ਨਾਲ ਚੱਲਣਾ ਚਾਹੁੰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਜਿੰਨੀਆਂ ਮਰਜ਼ੀ ਅਸੀਂ ਵਿਧੀਆਂ ਰਚ ਲਈਏ, ਵਿਧਾਨ ਬਣਾ ਲਈਏ ਆਪਣੇ ਆਪ, ਮਹਾਰਾਜ ਜੀ ਕਹਿੰਦੇ ਉਹ ਛਾਲਾਂ ਮਾਰੀਆਂ ਬਿਰਥ ਹੈ, ਵਿਅਰਥ ਚਲੀਆਂ ਜਾਂਦੀਆਂ ਹਨ, ਜਿੰਨੀਆਂ ਮਰਜ਼ੀ ਯਤਨ ਕਮਾ ਲਈਏ। ਜੋ ਪਰਮਾਤਮਾ ਦਾ ਕਰਤੇ ਦਾ ਹੁਕਮ ਹੈ ਉਹੀ ਚੱਲਣਾ ਪਿਆਰਿਓ। ਉਹਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਇੱਧਰ ਉੱਧਰ ਨਹੀਂ ਹੋ ਸਕਦਾ, ਹਿੱਲ ਸਕਦਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਕਰਤਾ ਜੋ ਕੁਛ ਕਰਦਾ ਉਹੀ ਵਾਪਰਦਾ, ਉਹੀ ਕੁਝ ਹੁੰਦਾ ਜ਼ਿੰਦਗੀ ਵਿੱਚ, ਸੰਸਾਰ ਵਿੱਚ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ। ਮਹਾਰਾਜ ਜੀ ਕਹਿੰਦੇ ਜਿੱਥੋਂ ਸੰਸਾਰ ਤੋਂ ਜਦੋਂ ਅੱਗੇ ਜਾਵਾਂਗੇ, ਲੋਕ ਤੋਂ ਪਰਲੋਕ ਵਿੱਚ, ਲੋਕ ਤੋਂ ਜਦੋਂ ਪਰਲੋਕ ਵਿੱਚ ਪਹੁੰਚੇਗੀ ਸਾਡੀ ਆਤਮਾ, ਉੱਥੇ ਜਾਤ ਦਾ ਜ਼ੋਰ ਗੁਮਾਨ ਨਹੀਂ ਚੱਲਦਾ। ਮਹਾਰਾਜ ਜੀ ਕਹਿੰਦੇ ਉੱਥੇ ਜਾਤ ਕਹਿ ਕੇ ਉੱਚੀ ਰਹੀ ਬਰਾਦਰੀ ਦੀ ਆਵਾਜ਼ ਮਾਰ ਕੇ ਨਹੀਂ ਕੁਛ ਚੱਲਦਾ, ਉੱਥੇ ਹੰਕਾਰ ਹਉਮੈ ਖਤਮ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਅੱਗੇ ਜਾਤ ਨਾ ਜ਼ੋਰ ਹੈ, ਉੱਥੇ ਮਹਾਰਾਜ ਜੀ ਕਹਿੰਦੇ ਉੱਚੀ ਜਾਤ ਦਾ ਜ਼ੋਰ ਨਹੀਂ ਦਿਖਾ ਸਕਦੇ, ਇਹ ਦੁਨੀਆ ਵਿੱਚ ਹੀ ਹੈ। ਇਹ ਜਾਤਾਂ ਪਾਤਾਂ ਬਰਾਦਰੀਆਂ ਤਾਂ ਤੇਰਾ ਸਾਰੀਆਂ ਰਸਮਾਂ ਸਾਡੀਆਂ ਬਣਾਈਆਂ ਹੋਈਆਂ ਸੰਸਾਰੀ ਲੋਕਾਂ ਦੀਆਂ। ਪਰਮਾਤਮਾ ਤੇ ਜਦੋਂ ਪਿਆਰਿਓ ਪੈਦਾ ਕਰਦਾ ਇੱਕ ਬੰਦਾ, ਮਨੁੱਖ ਪੈਦਾ ਕਰਦਾ, ਜੀਵ ਪੈਦਾ ਕਰਦਾ, ਉਸ ਤੋਂ ਅੱਗੇ ਤਾਂ ਸਾਰਾ ਕੁਝ ਅਸੀਂ ਆਪ ਆਪਣੀ ਮਰਜ਼ੀ ਨਾਲ ਬਣਾਈ ਜਾਂਦੇ ਹਾਂ। ਹੰਕਾਰ, ਈਰਖਾ, ਹਉਮੈ ਪੈਦਾ ਕਰਦੇ ਹਾਂ। ਇਹਨੂੰ ਤੋੜਨ ਵਾਸਤੇ ਵੱਡੇ ਯਤਨ ਕੀਤੇ ਮਹਾਰਾਜ ਨੇ। ਸੰਗਤ ਤੇ ਪੰਗਤ ਬਖਸ਼ੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸ਼ੁਰੂਆਤ ਕੀਤੀ। ਗੁਰੂ ਨਾਨਕ ਮਹਾਰਾਜ ਜੀ ਦੇ ਪਾਏ ਪੂਰਨਿਆਂ ਤੇ ਚੱਲਣੇ, ਉਹਨਾਂ ਦੀ ਸ਼ੁਰੂਆਤ ਕੀਤੀ ਹੋਈ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ। ਅੱਗੇ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸੰਗਤ ਪੰਗਤ ਬਖਸ਼ਤੀ। ਕਹਿੰਦੇ ਉੱਥੇ ਜਾਤ ਹਿੰਗਤਾ ਹਉਮੈ ਨੂੰ ਤੋੜਤਾ ਮਹਾਰਾਜ ਨੇ, ਇਹ ਜੰਜੀਰਾਂ ਨੂੰ ਭੰਨਤਾ। ਇੱਥੇ ਪਹਿਲੋਂ ਬ੍ਰਾਹਮਣ ਲੋਕ ਆਮ ਜਨਤਾ ਨੂੰ ਸ਼ੂਦਰ ਕਹਿੰਦੇ ਸੀ ਕਿ ਸ਼ੂਦਰਾਂ ਨੂੰ ਵੱਖਰਾ ਬਿਠਾਇਆ ਜਾਵੇ, ਸਾਡੀ ਮੱਤ ਭ੍ਰਿਸ਼ਟ ਹੋ ਜਾਂਦੀ ਹੈ ਇਹਨਾਂ ਦੇ ਨਾਲ ਲੱਗ ਕੇ। ਦੇਖੋ ਨਹਾਉਂਦੇ ਸੀ, ਕੇਸੀ ਇਸ਼ਨਾਨ ਕਰਨੇ, ਜੇ ਕੋਈ ਸ਼ੂਦਰ ਮੱਥੇ ਲੱਗ ਜਾਣਾ ਤਾਂ ਉਹਨਾਂ ਨੇ ਕਹਿਣਾ ਅਸੀਂ ਭ੍ਰਿਸ਼ਟ ਹੋ ਗਏ ਹਾਂ। ਰਵਿਦਾਸ ਜੀ ਮੱਥੇ ਲੱਗਣਾ ਤੇ ਉਹਨਾਂ ਨੇ ਗੰਗਾ ਤੇ ਇਸ਼ਨਾਨ ਕਰਨਾ ਕਿ ਅਸੀਂ ਭ੍ਰਿਸ਼ਟ ਹੋ ਗਏ ਹਾਂ, ਸ਼ੂਦਰ ਨੀਵੀਂ ਜਾਤ ਦੇ ਲੋਕ ਸਾਡੇ ਮੱਥੇ ਨਾ ਲੱਗਣ, ਸਾਡੇ ਨਾਲ ਬੈਠਣ ਨਾ, ਸਾਡੇ ਨਾਲ ਖਾਣ ਨਾ। ਤੇ ਸਿਲਸਿਲਾ ਹੀ ਮਹਾਰਾਜ ਨੇ ਤੋੜਤਾ, ਖਤਮ ਹੀ ਕਰਤਾ। ਸਤਿਗੁਰੂ ਜੀ ਕਹਿੰਦੇ ਗੁਲਾਮੀ ਦੀਆਂ ਜੰਜੀਰਾਂ, ਹਉਮੈ, ਹਿੰਗਤਾ, ਜਾਤ ਪਾਤ ਦੀ ਖਤਮ ਕਰਤੀ ਮਹਾਰਾਜ ਨੇ।
ਉਹਨਾਂ ਨੇ ਕਿਹਾ ਕਿ ਪਹਿਲੋਂ ਸੰਗਤ ਪੰਗਤ ਫਿਰ ਸੰਗਤ। ਮਹਾਰਾਜ ਜੀ ਕਹਿੰਦੇ ਪੰਗਤ ਵਿੱਚ ਆਣ ਕੇ ਬੈਠ, ਹਰ ਇੱਕ ਜਾਤ, ਹਰ ਇੱਕ ਬਰਾਦਰੀ, ਹਰ ਇੱਕ ਫਿਰਕੇ ਦਾ ਲੋਕ ਇੱਥੇ ਆਣ ਕੇ ਪ੍ਰਸ਼ਾਦਾ ਛਕੇ। ਫਿਰ ਉਹ ਸਾਰੇ ਇੱਕ ਪੰਗਤ 'ਚ ਇਕੱਠੇ ਬੈਠਣ, ਪ੍ਰਸ਼ਾਦਾ ਛਕਣ, ਫਿਰ ਮਹਾਰਾਜ ਜੀ ਦਰਸ਼ਨ ਕਹਿੰਦੇ ਬਖਸ਼ਾਂਗੇ। ਫਿਰ ਸਾਡੇ ਨਾਲ ਆਣ ਕੇ ਜੇ ਕੋਈ ਗੱਲਬਾਤ ਕਰਨੀ ਹੈ, ਕੋਈ ਫੈਸਲਾ ਕਰਨਾ ਹੈ ਕਿਸੇ ਤਰ੍ਹਾਂ ਦੀ, ਉਹ ਆਣ ਕੇ ਸਾਨੂੰ ਸਾਡੇ ਅੱਗੇ ਫੈਸਲਾ ਆਪਣੀ ਬੇਨਤੀ ਰੱਖ ਸਕਦਾ ਹੈ। ਓਨਾ ਚਿਰ ਨਹੀਂ ਜਿੰਨਾ ਚਿਰ ਪੰਗਤ ਵਿੱਚ ਪ੍ਰਸ਼ਾਦਾ ਨਹੀਂ। ਦੇਖੋ, ਹਿੰਗਤਾ ਨੂੰ ਤੋੜਨ ਵਾਸਤੇ ਮਹਾਰਾਜ ਨੇ ਹਉਮੈ ਨੂੰ ਤੋੜਨ ਵਾਸਤੇ ਇੰਨੇ ਵੱਡੇ ਵੱਡੇ ਯਤਨ ਕਰਦੇ ਰਹੇ ਪਾਤਸ਼ਾਹ ਜੀ ਸਾਨੂੰ ਮਿਲਾਉਣ ਵਾਸਤੇ, ਤੇ ਅਸੀਂ ਹਜੇ ਵੀ ਨਹੀਂ ਮਿਲ ਪਾਏ। ਹਜੇ ਵੀ ਹਿੰਗਤਾ ਹਉਮੈ ਵਿੱਚ ਹੀ ਫਿਰਦੇ ਹਾਂ। ਇਹ ਜਾਤਾਂ ਪਾਤਾਂ ਹਉਮੈ ਵੱਡੇ ਉੱਚੇ ਨੀਚ ਦਾ ਭੇਦ ਭਾਵ ਲੈ ਕੇ, ਹਿੰਗਤਾ ਲੈ ਕੇ ਅਸੀਂ ਤੁਰੇ ਫਿਰਦੇ ਹਾਂ। ਇਹ ਛਲ, ਇਹ ਕਪਟ ਮਹਾਰਾਜ ਨੇ ਸਾਰਾ ਖਤਮ ਕਰਤਾ ਸੀ। ਅੱਗੇ ਜਾਤ ਨਾ ਜੋਰ ਹੈ। ਮਹਾਰਾਜ ਜੀ ਕਹਿੰਦੇ ਜਦੋਂ ਅੱਗੇ ਨਹੀਂ ਚੱਲਣਾ, ਦਰਗਾਹ ਵਿੱਚ ਇਹ ਸਭ ਕੁਛ ਚੱਲਣਾ ਹੀ ਨਹੀਂ। ਮਹਾਰਾਜ ਜੀ ਕਹਿੰਦੇ ਫਿਰ ਇੱਥੇ ਹੀ ਛੱਡ ਦਈਏ, ਸੰਸਾਰ ਵਿੱਚ ਹੀ ਪਹਿਲੋਂ ਹੀ ਛੱਡ ਦਈਏ ਹਿੰਗਤਾ ਨੂੰ। ਮਹਾਰਾਜ ਜੀ ਕਹਿੰਦੇ ਉੱਥੇ ਅੱਗੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜ਼ੋਰ ਸਾਡਾ ਨਹੀਂ ਚੱਲ ਸਕਦਾ, ਉੱਥੇ ਜੀਉ ਨਵੇਂ, ਅੱਗੇ ਜੀਉ ਨਵੇਂ। ਇਹ ਸੰਸਾਰੀ ਜੀਵ ਤਾਂ ਉੱਥੇ ਹੋਣੀ ਨਹੀਂ, ਉੱਥੇ ਸਾਡੀ ਆਤਮਾ ਜਾਏਗੀ, ਉੱਥੇ ਤਾਂ ਨਵੇਂ ਨਵੇਂ ਜੀਵ ਮਿਲਣੇ ਹਨ। ਅੱਗੇ ਦਰਗਾਹ ਵਿੱਚ ਨਵਿਆਂ ਨਾਲ ਸਾਡਾ ਵਾਹ ਪੈਣਾ ਪਿਆਰਿਓ, ਅੱਗੇ ਨਵਿਆਂ ਦੇ ਨਾਲ ਵਾਹ ਪੈਣਾ। ਉੱਥੇ ਕੋਈ ਜਾਤ ਬਰਾਦਰੀ ਨਹੀਂ ਉਹਨਾਂ ਪੁੱਛਣੀ, ਉਹਨਾਂ ਇਸ ਚੀਜ਼ਾਂ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਮਹਾਰਾਜ ਜੀ ਕਹਿੰਦੇ ਭਾਈ ਉੱਥੇ ਤਾਂ ਕਰਨੀ ਕੀਰਤ ਵਾਚੀਐ, ਪੈ ਲੇਖਾ ਕਰ ਸਮਝਾਇਆ। ਉੱਥੇ ਤਾਂ ਇੱਕੋ ਹੀ ਜਵਾਬ ਮੰਗਣਾ ਦਰਗਾਹ ਦੇ ਵਿੱਚ ਨਵੇਂ ਜੀਵਾਂ ਨੇ। ਮਹਾਰਾਜ ਜੀ ਕਹਿੰਦੇ ਕਿ ਅੱਗੇ ਸੰਸਾਰ ਵਿੱਚ ਤੈਨੂੰ ਭੇਜਿਆ ਸੀ, ਉੱਥੇ ਕਿੰਨੀ ਕੁ ਕਰਨੀ ਕਮਾਈ ਕੀਤੀ, ਕਿੰਨਾ ਕੁ ਧਰਮ ਦੇ ਕਾਰਜ ਕੀਤੇ, ਕਿੰਨੇ ਕੁ ਭਗਤੀ ਕੀਤੀ, ਬੰਦਗੀ ਕੀਤੀ, ਭਜਨ ਕੀਤਾ, ਕਿੰਨੇ ਕੁ ਨਾਮ ਦੇ ਅੱਖਰ ਇਕੱਠੇ ਕੀਤੇ। ਉੱਥੇ ਥੋੜ੍ਹਾ ਪੁੱਛਣਾ ਕਿ ਕਿੰਨਾ ਹਿੰਗਤਾ ਲੜਾਈ ਕੀਤੀ ਜਾਤਾਂ ਪਾਤਾਂ ਬਰਾਦਰੀਆਂ ਪਿੱਛੇ। ਕਿਤੇ ਉੱਥੇ ਪੁੱਛਿਆ ਜਾਣਾ ਕਿੰਨੇ ਕੁ ਸੰਸਾਰ ਦੇ ਵਿੱਚ ਧਨ ਇਕੱਠਾ ਕੀਤਾ, ਕਿੰਨੀ ਕੁ ਜਾਇਦਾਦ ਬਣਾਈ, ਇਹ ਚੀਜ਼ ਥੋੜ੍ਹਾ ਪੁੱਛੀ ਜਾਣੀ ਹੈ। ਉੱਥੇ ਤੇ ਪੁੱਛਿਆ ਜਾਣਾ ਕਿ ਨਾਮ ਕਿੰਨਾ ਜਪਿਆ, ਸ਼ੁਭ ਅਮਲ ਕਿੰਨੇ ਧਾਰਨ ਕੀਤੇ। ਪਾਤਸ਼ਾਹ ਜੀ ਕਹਿੰਦੇ ਉੱਥੇ ਇਹ ਟੁੱਟ ਜਾਣਾ ਸਾਰਾ ਕੁਝ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ, ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਮਹਾਰਾਜ ਜੀ ਕਹਿੰਦੇ ਉੱਥੇ ਭਾਈ ਚੰਗੇ ਕਿੰਨਾਂ ਨੂੰ ਗਿਣਿਆ ਜਾਣਾ? ਚੰਗੇ ਉਹਨਾਂ ਨੂੰ ਕਿਹਾ ਜਾਣਾ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਕੋਲ ਸ਼ੁਭ ਅਮਲਾਂ ਦਾ ਧਨ ਹੈ, ਜਿਨ੍ਹਾਂ ਕੋਲ ਕਮਾਈ ਹੈ, ਉਹਨਾਂ ਨੂੰ ਚੰਗੇ ਗਿਣਿਆ ਜਾਣਾ। ਜਿਨ ਜਿਨ ਕੀ ਲੇਖੈ ਪਤ ਪਵੇ। ਮਹਾਰਾਜ ਜੀ ਕਹਿੰਦੇ ਉਸ ਤੱਕੜੀ ਦੇ ਵਿੱਚ ਇੱਕ ਪਾਸੇ ਮਹਾਰਾਜ ਜੀ ਕਹਿੰਦੇ ਪੱਤ ਰੱਖੀ ਜਾਣੀ ਹੈ, ਇੱਕ ਪਾਸੇ ਪਿੱਛੇ ਵੀ ਮਹਾਰਾਜ ਨੇ ਬਚਨ ਕੀਤਾ ਨਾ ਪਿਛਲੇ ਬੰਦ ਵਿੱਚ, ਉੱਥੇ ਵੀ ਮਹਾਰਾਜ ਜੀ ਕਹਿੰਦੇ ਪੱਤ ਰੱਖ ਕੇ ਇੱਕ ਛਾਬੇ ਦੇ ਵਿੱਚ ਤੋਲਿਆ ਜਾਣਾ ਸਾਨੂੰ। ਇੱਥੇ ਕਿੰਨੀ ਕੁ ਪੱਤ ਇੱਜ਼ਤ ਕਮਾਈ ਹੈ ਸੰਸਾਰ ਦੇ ਵਿੱਚ ਸ਼ੁਭ ਅਮਲਾਂ ਦੇ ਨਾਲ। ਮਹਾਰਾਜ ਜੀ ਕਹਿੰਦੇ ਜਿਨ ਕੀ ਲੇਖੈ ਪੱਤ ਪਵੈ, ਜਿਨ੍ਹਾਂ ਦੀ ਇੱਕ ਪਾਸੇ ਤੱਕੜੀ ਦੇ ਤਰਾਜੂ ਵਿੱਚ ਪੱਤ ਰੱਖ ਕੇ ਲੇਖਾ ਪੂਰਾ ਹੋ ਗਿਆ, ਲੇਖੇ ਦਾ ਛਾਬਾ ਜਿਹੜਾ ਸੀ ਉੱਚਾ ਉੱਠ ਗਿਆ। ਦੇਖੋ ਭਾਰ ਜਿਹੜਾ ਸੀ ਪੱਤ ਦਾ ਗੁਣਾਂ ਦਾ ਉਹ ਜ਼ਿਆਦਾ ਹੋ ਗਿਆ। ਮਹਾਰਾਜ ਜੀ ਕਹਿੰਦੇ ਉੱਥੇ ਚੰਗੇ ਕਿਹਾ ਜਾਣਾ, ਚੰਗੇ ਸੇਈ ਕੇ। ਮਹਾਰਾਜ ਜੀ ਕਹਿੰਦੇ ਉਹੀ ਉੱਥੇ ਉਹਨਾਂ ਨੂੰ ਚੰਗਿਆਂ ਦੇ ਵਿੱਚ ਬਿਠਾਇਆ ਜਾਣਾ, ਉਹਨਾਂ ਨੂੰ ਚੰਗੇ ਕਹਿ ਕੇ ਨਮਸਕਾਰ ਹੋਣੀ ਹੈ ਜਿਨ੍ਹਾਂ ਦੀ ਪੱਤ ਰੂਪੀ ਪੱਤ ਜਿਹੜੀ ਆ ਉਹ ਪੂਰੀ ਉਤਰ ਗਈ, ਜਿਨ੍ਹਾਂ ਦੀ ਲੇਖੇ ਦੇ ਬਰਾਬਰ ਪੱਤ ਹੋਈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸ਼ੁਭ ਅਮਲਾਂ ਦੇ ਕਾਰਨ ਚੰਗੇ ਕਿਹਾ ਜਾਣਾ, ਉੱਥੇ ਹੋਰ ਕੁਝ ਨਹੀਂ ਚੱਲਣਾ। ਖੋਟੀ ਕਮਾਈ ਥੋੜ੍ਹਾ ਚੱਲਣੀ ਉੱਥੇ, ਅਭਿਮਾਨ ਹਉਮੈ ਦੀ ਕਮਾਈ ਥੋੜ੍ਹਾ ਉੱਥੇ ਪਰਮਾਤਮਾ ਦੀ ਦਰਗਾਹ ਵਿੱਚ ਚੱਲਣੀ ਹੈ। ਉੱਥੇ ਤਾਂ ਪਿਆਰਿਓ ਨਾਮ ਦਾ ਧਨ ਚੱਲਣਾ ਹੈ, ਪੱਤ ਚੱਲਣੀ ਹੈ। ਸ਼ੁਭ ਅਮਲਾਂ ਦੀ ਪੱਤ ਜੇ ਲੈ ਕੇ ਜਾਵਾਂਗੇ ਫਿਰ ਨੀਵੀਂ ਨਹੀਂ ਪਾਣੀ ਪਵੇਗੀ। ਪਾਤਸ਼ਾਹ ਜੀ ਪੌੜੀ ਦੇ ਵਿੱਚ ਸਾਨੂੰ ਦੁਬਾਰਾ ਫਿਰ ਦਰਸਾ ਕੇ ਦੱਸਦੇ ਹਨ, ਪੌੜੀ ਧੁਰ ਕਰਮ ਜਿਨਾ ਕੋ ਤੁਧ ਪਾਇਆ ਤਾਂ ਤਿੰਨੀ ਖਸਮ ਧਿਆਇਆ। ਮਹਾਰਾਜ ਜੀ ਫਿਰ ਬਚਨ ਕਰਦੇ ਹਨ ਪੌੜੀ ਵਿੱਚ, ਕਹਿੰਦੇ ਧੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ, ਜਿਨ੍ਹਾਂ ਦੇ ਕਰਮਾਂ ਦੇ ਮੁਤਾਬਕ ਧੁਰ ਤੋਂ ਹੀ ਇਹਨਾਂ ਦੇ ਲੇਖ ਚੰਗੇ ਹਨ, ਸ਼ੁਭ ਅਮਲ ਹਨ। ਮਹਾਰਾਜ ਜੀ ਕਹਿੰਦੇ ਤਾਂ ਤਿੰਨੀ ਖਸਮ ਧਿਆਇਆ, ਉਹਨਾਂ ਨੇ ਖਸਮ ਨੂੰ ਧਿਆਉਣਾ ਕੀਤਾ, ਉਹ ਪਤੀ ਪਰਮੇਸ਼ਰ ਨੂੰ ਜਪਣਾ ਕੀਤਾ। ਇਨਾਂ ਜੰਤਾਂ ਕੈ ਵਸ ਕਿਛ ਨਹੀਂ, ਤੁਧ ਵੇਖੀ ਜਗਤ ਪਾਇਆ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹਨਾਂ ਜੰਤਾਂ ਦੇ ਜੀਵਾਂ ਦੇ ਵਸ ਵਿੱਚ ਕੀ ਹੈ? ਕੁਝ ਨਹੀਂ ਹੈ। ਭਾਈ ਇਹ ਜੀਵਾਂ ਦੇ ਵਸ ਵਿੱਚ ਕੁਝ ਨਹੀਂ ਹੈ। ਮਹਾਰਾਜ ਜੀ ਕਹਿੰਦੇ ਤੁਧ ਵੇਖੀ ਜਗਤ ਪਾਇਆ, ਉਹ ਜਗਤ ਨੂੰ ਪਾਉਣ ਵਾਲਾ ਬਣਾਉਣ ਵਾਲਾ ਤਾਂ ਉੱਤੇ ਬੈਠਾ ਸਾਹਮਣੇ ਦੇਖ ਰਿਹਾ। ਮਹਾਰਾਜ ਜੀ ਕਹਿੰਦੇ ਉਹਨੇ ਸਾਡੇ ਕਰਮਾਂ ਦਾ ਚਿੱਠਾ ਤਾਂ ਬਣਾਤਾ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੇ ਤੋਂ ਬਿਨਾਂ ਕੀ ਕੁਝ ਹੋ ਸਕਦਾ? ਕੁਝ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ ਜਿਨ ਇਹਨਾਂ ਜੰਤਾਂ ਕੇ ਭਾਈ ਵਸ ਕਿਛ ਨਹੀਂ, ਇਹ ਵਿਚਾਰੇ ਜੰਤ ਕਿਆ ਕਰੇ ਜਾਂ ਭਾਗ ਧੁਰ ਮੰਦੇ। ਮਹਾਰਾਜ ਜੀ ਬਾਣੀ ਵਿੱਚ ਵਰਣਨ ਕਰਦੇ ਹਨ, ਕਹਿੰਦੇ ਜੇ ਭਾਗ ਹੀ ਮਾੜੇ ਹਨ ਕੀ ਵਿਚਾਰੇ ਜੰਤ ਕੀ ਕਰ ਸਕਦੇ ਹਨ। ਮਹਾਰਾਜ ਜੀ ਕਹਿੰਦੇ ਇਹਨਾਂ ਦੇ ਵਸ ਕੁਝ ਨਹੀਂ ਹੈ, ਤੁਧ ਵੇਖੀ ਜਗਤ ਪਾਇਆ। ਸਾਰੇ ਜਗਤ ਨੂੰ ਪਾਉਣ ਵਾਲਾ ਉਹ ਪਰਮਾਤਮਾ ਪਰਮਾਤਮਾ ਅਕਾਲ ਪੁਰਖ ਜਗਤ ਦਾ ਸਾਈਂ ਹੈ, ਮਾਲਕ ਹੈ। ਇਕਨਾ ਨੂੰ ਤੁਧ ਮੇਲ ਲੈ, ਇਕ ਆਪੋ ਤੁਧ ਖਵਾਇਆ।
ਮਹਾਰਾਜ ਜੀ ਕਹਿੰਦੇ ਇੱਕਾ ਇਕਨਾਂ ਨੂੰ ਉਹ ਮੇਲ ਲੈਂਦਾ, ਜਿਨ੍ਹਾਂ ਦੇ ਅਮਲ ਚੰਗੇ ਹਨ। ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਨੂੰ ਆਪਣੇ ਨਾਲ ਮੇਲ ਕਰਾ ਲੈਂਦਾ, ਆਪ ਹੀ ਵਿਧ ਰਚਦਾ, ਉਹ ਆਪ ਹੀ ਰਸਤਾ ਖੋਲ੍ਹਦਾ, ਪੰਥ ਬਣਾਉਂਦਾ, ਉਹ ਆਪਣੇ ਆਪਣੇ ਵਿੱਚ ਉਸ ਜੀ ਨੂੰ ਮੇਲ ਲੈਂਦਾ, ਸਹਿਜੇ ਸਹਿਜੇ ਆਪੇ ਰਸਤਾ ਬਣਾ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਮਨੁੱਖ ਜਗਿਆਸੂ ਉਹਦੇ ਵਿੱਚ ਮਿਲ ਜਾਂਦਾ। ਇੱਕ ਆਪੋ ਤੁਧ ਖਵਾਇਆ, ਮਹਾਰਾਜ ਜੀ ਕਹਿੰਦੇ ਇਕਨਾਂ ਨੂੰ ਉਹ ਖਵਾਰ ਕਰਕੇ ਰੱਖਦਾ, ਦੂਰ ਕਰਕੇ ਰੱਖਦਾ। ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਨਾਲ ਭਾਈ, ਗੁਰ ਕਿਰਪਾ ਤੇ ਜਾਣਿਆ, ਜੇ ਉਹਨੂੰ ਜਾਣਿਆ ਕਿਸੇ ਨੇ, ਮਹਾਰਾਜ ਜੀ ਕਹਿੰਦੇ ਉਹ ਸੱਚੇ ਗੁਰੂ ਦੀ ਕਿਰਪਾ ਨਾਲ ਹੀ ਜਾਣਿਆ, ਕੋਈ ਆਪਣੇ ਆਪ ਨਹੀਂ ਉਹਨੂੰ ਜਾਣ ਸਕਦਾ। ਜੇ ਕੋਈ ਕਿ ਆਪਣੇ ਆਪ ਉਹਨੂੰ ਕਦੀ ਜ਼ਿੰਦਗੀ 'ਚ ਵੇਖਿਆ ਨਹੀਂ, ਪੜ੍ਹਿਆ ਨਹੀਂ, ਬਾਣੀ ਨੂੰ, ਉਹਦੀ ਵਿਚਾਰ ਨੂੰ ਸੁਣਿਆ ਨਹੀਂ, ਕਦੀ ਉਸ ਘਰੋਂ ਲੰਘਿਆ ਨਹੀਂ, ਉਹਦੇ ਘਰ ਦੇ ਦਰਸ਼ਨ ਨਹੀਂ ਕੀਤੇ, ਫਿਰ ਕਹੀਏ ਕਿ ਜਾਣ ਪਛਾਣ ਹੋ ਜਾਵੇ। ਨਹੀਂ, ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਲੈਣ ਵਾਸਤੇ, ਗੁਰੂ ਦੀ ਖੁਸ਼ੀ ਲੈਣ ਵਾਸਤੇ ਗੁਰੂ ਦੇ ਕੋਲ ਆਉਣਾ ਪੈਂਦਾ ਭਾਈ। ਗੁਰੂ ਦੀ ਬਾਣੀ ਦੇ ਦਰਸ਼ਨ ਕਰਨੇ ਪੈਂਦੇ ਹਨ, ਕਾਹਦੇ ਰਾਹੀਂ? ਪੜ੍ਹ ਕੇ ਬਾਣੀ ਨੂੰ ਵਿਚਾਰ ਕੇ ਉਹਦੇ ਦਰਸ਼ਨ ਹੁੰਦੇ ਹਨ। ਇਹ ਐਵੇਂ ਥੋੜ੍ਹਾ ਕਿ ਗੇੜਾ ਕੱਟ ਕੇ ਪਰਿਕਰਮਾ ਕਰਕੇ ਕੱਲਾ ਮੱਥਾ ਟੇਕ ਕੇ ਉਹਦੇ ਦਰਸ਼ਨ ਹੋ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਨਹੀਂ, ਉਹਦੇ ਦਰਸ਼ਨ ਕਰਨੇ ਉਹਦੀ ਬਾਣੀ ਦੀ ਵਿਚਾਰ ਕਰੋ, ਉਹਦੀ ਬਾਣੀ ਨੂੰ ਪੜ੍ਹੋ, ਉਹਦੇ ਅਮਲਾਂ ਨੂੰ ਧਾਰਨ ਕਰੋ, ਫਿਰ ਉਹਦੀ ਕਿਰਪਾ ਹੋਣੀ ਆ, ਉਹਦੀ ਖੁਸ਼ੀ ਹੋਣੀ ਹੈ। ਗੁਰ ਕਿਰਪਾ ਤੇ ਜਾਣਿਆ, ਫਿਰ ਉਹਨੂੰ ਜਾਣ ਪਾਓਗੇ। ਜਦੋਂ ਉਹਦੇ ਗੁਣ ਪੜ੍ਹਾਂਗੇ, ਮਨੁੱਖ ਦੇ ਗੁਣ ਪੜ੍ਹ ਕੇ ਮਨੁੱਖ ਨੂੰ ਜਾਣਿਆ ਜਾਂਦਾ। ਕਿਸੇ ਮਨੁੱਖ ਨੂੰ ਜਾਣਨਾ ਹੋਵੇ ਨਾ ਤੇ ਪਹਿਲਾਂ ਉਹਦੇ ਗੁਣ ਪੜ੍ਹੇ ਜਾਂਦੇ ਹਨ, ਪੜ੍ਹੀ ਪੁੱਛ ਗਿੱਛ ਹੁੰਦੀ ਹੈ ਕਿ ਆਹ ਮਨੁੱਖ ਕਿਵੇਂ ਦਾ, ਇਹਦਾ ਕਿਸ ਤਰ੍ਹਾਂ ਦਾ ਰਹਿਣ ਬਹਿਣ ਹੈ, ਰਹਿਣ ਸਹਿਣ ਮੁਹੱਲੇ ਦੇ ਵਿੱਚ ਕਿਸ ਤਰ੍ਹਾਂ ਦੀ ਇਹਦੀ ਸੰਗਤ ਹੈ, ਫਿਰ ਉਹਦੇ ਗੁਣਾਂ ਤੋਂ ਅਸੀਂ ਜਾਣੂ ਹੁੰਦੇ ਹਾਂ। ਇਸੇ ਤਰ੍ਹਾਂ ਹੀ ਸੱਚੇ ਗੁਰੂ ਦੀ ਬਾਣੀ ਪੜ੍ਹ ਕੇ ਉਹਦੇ ਗੁਣ ਮਨੁੱਖ ਚ ਆਉਂਦੇ ਹਨ। ਮਨੁੱਖ ਦੀ ਮਨੁੱਖ ਜਦੋਂ ਉਹਨੂੰ ਵਾਰ-ਵਾਰ ਦ੍ਰਿੜ ਕਰਦਾ, ਸੱਚਾ ਗੁਰੂ ਗੁਰੂ ਕਿਰਪਾ ਧਾਰਦੇ ਹਨ, ਕਿਰਪਾ ਕਰਕੇ ਉਹਨੂੰ ਬਖਸ਼ ਦਿੰਦੇ ਹਨ। ਇਹ ਮਹਾਰਾਜ ਜੀ ਕਹਿੰਦੇ ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ। ਇਹ ਮਹਾਰਾਜ ਜੀ ਕਹਿੰਦੇ ਇੱਥੇ ਮਹਾਰਾਜ ਜੀ ਕਹਿੰਦੇ ਉਹ ਆਪ ਹੀ ਕਿਰਪਾ ਕਰਕੇ ਇਹ ਬਿਧ ਨੂੰ ਜਾਣ ਪਾਉਂਦਾ। ਉਹ ਮਨੁੱਖ ਜਦੋਂ ਉਹਦੇ ਗੁਣਾਂ ਨੂੰ ਧਾਰਨ ਕਰਦਾ, ਸਹਿਜੇ ਹੀ ਸਹਿਜੇ ਹੀ ਸੱਚ ਸਮਾਇਆ, ਫਿਰ ਸਹਿਜੇ ਸੱਚ ਸਮਾ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਉਹਦੇ ਸੱਚ ਦਾ ਪਤਾ ਲੱਗਦਾ, ਉਹ ਸੱਚੇ ਦੇ ਗੁਣਾਂ ਨੂੰ ਜਾਣ ਕੇ ਸੱਚ ਹਿਰਦੇ ਵਿੱਚ ਸਮਾਉਂਦਾ, ਝੂਠ ਲਈ ਕੋਈ ਥਾਂ ਨਹੀਂ ਰਹਿੰਦੀ, ਫਿਰ ਔਗਣ ਝੂਠ ਨਾਸ ਹੋ ਜਾਂਦਾ। ਸਹਿਜੇ ਸਹਿਜੇ ਫਿਰ ਉਹਦੇ ਗੁਣ ਉਹ ਦੂਜੇ ਮਨੁੱਖ ਵਿੱਚ ਆਉਣ ਲੱਗ ਜਾਂਦੇ ਨੇ। ਜਦੋਂ ਇੱਕੋ ਮਾਲਕ ਦੇ ਗੁਣਾਂ ਨੂੰ ਗ੍ਰਹਿਣ ਕਰਦਾ, ਉਹਦੇ ਬਾਣੀ ਪੜ੍ਹ ਕੇ, ਉਹਦੀ ਬਾਣੀ ਸੁਣ ਕੇ, ਉਹ ਬਾਣੀ ਦੀ ਵਿਚਾਰ ਨੂੰ, ਉਹਦੇ ਗੁਣਾਂ ਨੂੰ ਜ਼ਿੰਦਗੀ ਵਿੱਚ ਧਾਰਨ ਕਰਕੇ, ਇਹ ਮਹਾਰਾਜ ਜੀ ਕਹਿੰਦੇ ਉਹ ਸੱਚੇ ਮਾਲਕ ਨੂੰ, ਸੱਚ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ ਤੇ ਔਗਣ ਜਿਹੜੇ ਹਨ ਆਪਣੇ ਆਪ ਭੱਜ ਜਾਂਦੇ ਹਨ, ਨੱਠ ਜਾਂਦੇ ਹਨ, ਕੋਈ ਥਾਂ ਹੀ ਨਹੀਂ ਰਹਿੰਦੀ ਉਹਨਾਂ ਲਈ। ਜਦੋਂ ਸੱਚ ਵਸ ਜਾਂਦਾ, ਜਦੋਂ ਪ੍ਰਕਾਸ਼ ਹੋ ਜਾਂਦਾ, ਹਨੇਰੇ ਲਈ ਕੋਈ ਥਾਂ ਨਹੀਂ ਰਹਿੰਦੀ। ਪ੍ਰਕਾਸ਼ ਹੁੰਦਾ ਨਾ, ਸੂਰਜ ਚੜ੍ਹਦਾ ਤੇ ਹਨੇਰੇ ਨੂੰ ਕਹਿਣ ਦੀ ਥੋੜ੍ਹਾ ਲੋੜ ਹੁੰਦੀ ਕਿ ਭੱਜ ਜਾ। ਹਨੇਰਾ ਤਾਂ ਆਪਣੇ ਆਪ ਨੱਠ ਜਾਂਦਾ ਜਦੋਂ ਸੂਰਜ ਦੀਆਂ ਕਿਰਨਾਂ ਹੁੰਦੀਆਂ ਨੇ, ਕਮਰੇ ਵਿੱਚ ਚਾਨਣ ਆਉਂਦਾ ਤੇ ਹਨੇਰਾ ਆਪਣੇ ਆਪ ਨੱਠ ਜਾਂਦਾ, ਉਹਦੇ ਲਈ ਕੋਈ ਥਾਂ ਨਹੀਂ ਬਚਦੀ। ਇਸੇ ਤਰ੍ਹਾਂ ਸੱਚੇ ਮਾਲਕ ਦੇ ਗੁਣ ਹੁੰਦੇ ਹਨ ਤੇ ਔਗਣਾਂ ਲਈ ਕੋਈ ਥਾਂ ਨਹੀਂ ਬਚਦੀ। ਸਹਿਜੇ ਸਹਿਜੇ ਗੁਣ ਹਿਰਦੇ ਵਿੱਚ ਸਮਾ ਜਾਂਦੇ ਹਨ ਤੇ ਔਗਣ ਜਿਹੜੇ ਨੂੰ ਭੱਜ ਜਾਂਦੇ ਨੇ, ਨੱਠ ਜਾਂਦੇ ਹਨ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ, ਗਿਆਰਾਂ ਸ਼ਲੋਕ ਸੰਪੂਰਨ ਹੁੰਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।